ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਚੰਡੀਗੜ੍ਹ ਵਿਖੇ ਇੰਡੀਆ ਟੂਡੇ ਗਰੁੱਪ ਦੀ ਪੁਸਤਕ ਦਾ ਸਿੱਖਸ ਅਵਰ ਹੀਰੋਜ਼ ਐਂਡ ਪਰਾਈਡ ਆਫ ਇੰਡੀਆ ਰਿਲੀਜ਼ ਕੀਤੀ ਗਈ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਚੰਡੀਗੜ੍ਹ ਵਿਖੇ ਇੰਡੀਆ ਟੂਡੇ ਗਰੁੱਪ ਦੀ ਪੁਸਤਕ ਦਾ ਸਿੱਖਸ ਅਵਰ ਹੀਰੋਜ ਐਂਡ ਪਰਾਈਡ ਆਫ ਇੰਡੀਆ ਰਿਲੀਜ਼ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਮਹਿਮਾਨ ਦੇ ਤੌਰ ਉੱਤੇ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਅਤੇ ਪ੍ਰਿਤਪਾਲ ਸਿੰਘ ਪੰਨੂ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਦੁਨੀਆ ਵਿੱਚ ਉਦਮੀ ਸਿੱਖਾਂ ਦੀ ਪਹਿਚਾਣ ਸੰਬੰਧੀ ਹਾਜ਼ਰੀਨ ਨਾਲ ਵਿਚਾਰ ਚਰਚਾ ਕੀਤੀ। ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਸ਼ਾਨਦਾਰ ਸਮਾਰੋਹ ਵਿੱਚ ਵੱਖ-ਵੱਖ ਖੇਤਰਾਂ ਵਿੱਚ ਨਾਮਣਾ ਖੱਟਣ ਵਾਲੇ ਸਿੱਖਾਂ ਨੂੰ ਇਕੱਤਰ ਕਰਨਾ ਸ਼ਲਾਘਾਯੋਗ ਹੈ। ਉਹਨਾਂ ਕਿਹਾ ਕਿ ਸਿੱਖ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰਦਾ ਹੈ ਤੇ ਸਰਬੱਤ ਦਾ ਭਲਾ ਮੰਗਦਾ ਹੈ। ਸਿੱਖਾਂ ਨੂੰ ਸਤਿਗੁਰੂ ਨੇ ਗੁਰਬਾਣੀ ਵਿੱਚੋਂ ਜੋ ਅਦੁੱਤੀ ਸ਼ਕਤੀ ਦਿੱਤੀ ਹੈ, ਉਹ ਇੰਨੀ ਸ਼ਕਤੀਸ਼ਾਲੀ ਹੈ ਕਿ ਸਿੱਖ ਗਿਆਨਵਾਨ, ਬੁੱਧੀਵਾਨ ਅਤੇ ਨੇਕ ਇਨਸਾਨ ਬਣਦਾ ਹੈ ਤੇ ਨੇਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਕੰਮ ਨੂੰ ਵੀ ਹੱਥ ਪਾਏਗਾ, ਉਹ ਸਫਲ ਹੋਵੇਗਾ। ਇਸ ਮੌਕੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਕਿਹਾ ਕਿ ਉਹ ਕਾਫੀ ਟੇਬਲ ਬੁੱਕ ਦੀ ਲਾਂਚਿੰਗ ਲਈ ਇੱਥੇ ਆ ਕੇ ਖੁਸ਼ ਨੇ। ਉਹਨਾਂ ਕਿਹਾ ਕਿ ਸਿੱਖ ਸਾਡੇ ਹੀਰੋਜ਼ ਤੇ ਪ੍ਰਾਈਡ ਆਫ ਇੰਡੀਆ ਨੇ ਅਤੀਤ ਵਿੱਚ ਸਿੱਖ ਵਪਾਰੀਆਂ, ਵਿਚਾਰਵਾਨ ਆਗੂਆਂ ਨੇ ਨਾ ਸਿਰਫ ਸੂਬੇ ਵਿੱਚ ਸਗੋਂ ਕੌਮੀ ਅਤੇ ਵਿਸ਼ਵ ਪੱਧਰ ਉੱਤੇ ਵੀ ਆਪਣੀ ਵੱਖਰੀ ਥਾਂ ਬਣਾਈ ਹੈ। ਉਹਨਾਂ ਕਿਹਾ ਕਿ ਸਿੱਖ ਕਾਰੋਬਾਰੀਆਂ ਦੀ ਉਦਮੀ ਭਾਵਨਾ ਤੇ ਵਪਾਰਕ ਸੂਝ ਨੇ ਪੰਜਾਬ ਦੇ ਆਰਥਿਕ ਵਿਕਾਸ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਉਹਨਾਂ ਇਹ ਵੀ ਕਿਹਾ ਕਿ ਵਿਸ਼ਵ ਪੱਧਰ ਉੱਤੇ ਇਸ ਭਾਈਚਾਰੇ ਨੇ ਆਪਣੀ ਨਿਰਸਵਾਰਥ ਸੇਵਾ ਤੇ ਪਰਉਪਕਾਰ ਦੀ ਪਰੰਪਰਾ ਨੂੰ ਬਖੂਬੀ ਨਿਭਾਇਆ ਹੈ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਇੰਡੀਆ ਟੂਡੇ ਨੇ ਇਸ ਕਿਤਾਬ ਨੂੰ ਪ੍ਰਸਿੱਧ ਸਿੱਖ ਸ਼ਖਸੀਅਤਾਂ ਦੀ ਰੂਪਰੇਖਾ ਨਾਲ ਤਿਆਰ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਵਿਕਸਿਤ ਭਾਰਤ ਨੂੰ ਅਮਲੀ ਰੂਪ ਦੇਣ ਵਿੱਚ ਸਿੱਖਾਂ ਦਾ ਯੋਗਦਾਨ ਸਭ ਤੋਂ ਵੱਧ ਕੇ ਰਹੇਗਾ। ਇਸ ਪੁਸਤਕ ਵਿੱਚ ਅਦਾਰਾ Chardikla ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ ਅਤੇ Chardikla Time TV ਦੇ ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ ਬਾਰੇ ਵੀ ਜਾਣਕਾਰੀ ਦਰਜ ਹੈ ਕਿ ਉਹਨਾਂ ਵੱਲੋਂ ਪੱਤਰਕਾਰੀ ਦੇ ਖੇਤਰ ਵਿੱਚ ਕਿਵੇਂ ਨਵੇਂ ਦਸਹੱਦੇ ਸਥਾਪਿਤ ਕੀਤੇ ਗਏ। ਇਸ ਤੋਂ ਇਲਾਵਾ ਇਸ ਪੁਸਤਕ ਵਿੱਚ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਮਨਮੋਹਨ ਸਿੰਘ, ਇੰਟਰਨੈਸ਼ਨਲ ਸਿੱਖ ਫੋਰਮ ਦੇ ਪ੍ਰਿਤਪਾਲ ਸਿੰਘ ਪੰਨੂ, ਚੰਡੀਗੜ੍ਹ ਤੋਂ ਐਡਵੋਕੇਟ ਗੁਰਮੀਤ ਸਿੰਘ, ਬਰਿੰਦਰਪ੍ਰੀਤ ਸਿੰਘ ਬਖਸ਼ੀ, ਜਸਜੀਤ ਸਿੰਘ ਮਲਿਕ, ਬਲਦੇਵ ਸਿੰਘ ਜੰਮੂ ਕਸ਼ਮੀਰ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ।
I am glad to be here today at the launch of the coffee table book titled Sikhs, Our Heroes and Pride of India. This book stands as a testament to the invaluable contribution of Sikhs to various sectors of the Indian economy. Their unparalleled courage, the unwavering resilience, and the remarkable success stories. The Sikh community has been an integral part of the Indian society for centuries, and their contributions have left an indelible mark on our nation's history.
From the battlefields where their valor shines brightly to the corridors of power, where their voices resonate. One of the most remarkable aspects highlighted in this book is the entrepreneurial spirit and business acumen of Sikh businessmen. From small traders to industrial tycoons, Shiva excelled in every sphere of business, contributing significantly to the economic prosperity of our nation. The small traders to industrial tycoons, Shiva excelled in every sphere of business, contributing significantly to the economic prosperity of our nation. The ability to innovate, adapt, and thrive in the face of adversity truly commendable and serves a beacon of hope for aspiring entrepreneurs everywhere. Role model, I can say, for the young entrepreneurs, the history. And here I will suggest, particularly to India Today, one series you should start for every edition, successful industrialist, eh, so that people will be inspired that you should start doing. Successful industry from the scratch to that top position they have reached, how they have reached, the entire history. Said that running away to a forest won't give you enlightenment. The idea is to stay and preserve through the challenges that life throws at us. These are the words of Guru Nanak Dev Ji. For most entrepreneurs, the journey from an idea to building a successful startup story is laden with challenges. Running away may seem like the easy option, but Guru Nanak's principles tell you one must stay in his or her course and ride through those difficulties to achieve the eventual goal.
ਅੱਜ ਜਦੋਂ ਕਾਫੀ ਟੇਬਲ ਬੁੱਕ ਲਾਂਚ ਕੀਤੀ ਜਾ ਰਹੀ ਹੈ ਔਰ ਇਸ ਸਬਜੈਕਟ ਉੱਤੇ ਕੀਤੀ ਜਾ ਰਹੀ ਹੈ ਕਿ Sikh Heroes Pride of India, ਇਹ ਸਾਡੇ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਹਿੰਦੁਸਤਾਨ ਦਾ ਇੰਨਾ ਵੱਡਾ ਮੈਗਜ਼ੀਨ ਔਰ ਮੀਡੀਆ ਗਰੁੱਪ ਸਿੱਖਾਂ ਨੂੰ ਭਾਰਤ ਦਾ ਮਾਣ ਕਹਿ ਕੇ, ਸਨਮਾਨ ਦੇ ਕੇ, ਸਿੱਖ ਹੀਰੋਜ਼ ਨੂੰ ਚੁਣ ਚੁਣ ਕੇ ਸਾਰੇ ਇੰਡੀਆ ਚੋਂ ਲੱਭ ਕੇ ਅੱਜ ਇੱਥੇ ਇਸ ਸ਼ਾਨਦਾਰ ਸਮਾਰੋਹ ਦਾ ਆਯੋਜਨ ਕੀਤਾ ਹੈ। ਸਿੱਖ ਧਰਮ ਬਖਸ਼ਿਸ਼ ਦਾ ਧਰਮ ਹੈ ਅਤੇ ਸਿੱਖੀ ਦੀ ਬੁਨਿਆਦ ਸਰਬੱਤ ਦੇ ਭਲੇ ਉੱਤੇ ਰੱਖੀ ਗਈ ਹੈ, ਕਿਉਂਕਿ ਮੂਲ ਮੰਤਰ ਵਿੱਚ ਹੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਜੋ ਗੁੜ੍ਹਤੀ ਦਿੱਤੀ ਸੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੋ ਸਿੱਖ ਹਮੇਸ਼ਾ ਹਮੇਸ਼ਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਪ੍ਰੇਅਰ ਕਰਦਾ, ਅਰਦਾਸ ਕਰਦਾ ਕਿ ਹੇ ਵਾਹਿਗੁਰੂ, ਤੇਰੇ ਤੇ ਓਟ ਰੱਖ ਕੇ, ਆਸਰਾ ਲੈ ਕੇ ਇਹ ਮੈਂ ਬਿਜ਼ਨਸ ਸ਼ੁਰੂ ਕਰਨ ਲੱਗਿਆ, ਇਹ ਮੈਂ ਕੰਮ ਕਰਨ ਲੱਗਿਆ ਤੇ ਮੈਨੂੰ ਕਾਮਯਾਬੀ ਦੇਈਂ। ਅਤੇ ਨਾਲ ਹੀ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਨੂੰ ਵੰਡ ਛਕਣ ਦੀ, ਨਾਮ ਜਪਣ ਦੀ, ਕਿਰਤ ਕਰਨ ਦੀ ਪ੍ਰੇਰਣਾ ਦਿੱਤੀ ਗਈ ਹੈ। ਉਦਮ ਕਰਿੰਦਿਆਂ ਜੀਉ ਤੂੰ, ਕਮਾਉਂਦਿਆਂ ਸੁਖ ਭੁੰਚ। ਤੋ ਸਤਿਗੁਰੂ ਦਸਮ ਪਾਤਸ਼ਾਹ ਨੇ ਵੀ ਸਿੱਖਾਂ ਨੂੰ ਇਹ ਹੁਕਮ ਦਿੱਤਾ ਸੀ ਕਿ ਦਸ ਲੱਖ ਕਰ ਜੋ ਕਾਰ ਕਮਾਵੈ, ਤਾਂ ਤੇ ਜੋ ਧਨ ਘਰ ਮੇ ਆਵੈ, ਤਿਸ ਤੇ ਗੁਰੂ ਦਸੋਂਧ ਜੋ ਦੇਈ, ਸਿੰਘ ਸੋ ਯਸ਼ ਵੋ ਜਗ ਮੈਂ ਲਈ। ਕਿ ਹਰ ਸਿੱਖ ਨੂੰ ਹੁਕਮ ਹੈ ਕਿ ਆਪਣੀ ਦਸਾਂ ਨਹੁੰਆਂ ਦੀ ਕਮਾਈ ਵਿੱਚੋਂ ਤੁਸੀਂ ਦਸ ਪਰਸੈਂਟ ਜੋ ਹੈ ਉਹ ਤੁਸੀਂ ਗਰੀਬਾਂ ਦੇ, ਲੋੜਵੰਦਾਂ ਦੇ ਭਲੇ ਲਈ ਖਰਚ ਕਰਨਾ ਹੈ, ਜਿਸ ਨਾਲ ਜਿਹੜੇ ਲੋਕ ਉਹਨਾਂ ਕੋਲ ਕੰਮ ਕਰਦੇ ਹਨ ਉਹਨਾਂ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤਾਂ ਸਿੱਖ ਉਸੇ ਦਿਨ ਲੈ ਲੈਂਦਾ ਜਦੋਂ ਉਹਨਾਂ ਨੂੰ ਇੰਪਲਾਈ ਕਰਦਾ। ਇਸ ਕਰਕੇ ਦੁਨੀਆ ਦੇ ਵਿੱਚ ਸਿੱਖਾਂ ਨੂੰ ਸਭ ਤੋਂ ਵਧੀਆ ਇੰਪਲਾਇਰ ਵੀ ਮੰਨਿਆ ਗਿਆ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਸਿੱਖਾਂ ਨੂੰ ਸਤਿਗੁਰੂ ਨੇ ਜੋ ਅਦੁੱਤੀ ਸ਼ਕਤੀ ਦਿੱਤੀ ਹੈ ਗੁਰਬਾਣੀ ਦੇ ਵਿੱਚੋਂ, ਅਰਦਾਸ ਦੇ ਵਿੱਚੋਂ, ਉਹ ਇਤਨੀ ਸ਼ਕਤੀਸ਼ਾਲੀ ਹੁੰਦੀ ਹੈ ਕਿ ਸਿੱਖ ਗਿਆਨਵਾਨ ਬਣ ਜਾਂਦਾ ਹੈ, ਬੁੱਧੀਵਾਨ ਬਣ ਜਾਂਦਾ ਹੈ, ਨੀਤੀਵਾਨ ਔਰ ਸ਼ਕਤੀਵਾਨ ਬਣ ਜਾਂਦਾ ਹੈ। ਔਰ ਉਸ ਤੋਂ ਬਾਅਦ ਨੇਕ ਇਨਸਾਨ, ਨੇਕ ਇਨਸਾਨ ਜਿਹੜੇ ਵੀ ਕੰਮ ਨੂੰ ਹੱਥ ਪਾਏਗਾ ਉਹ ਸਫਲ ਹੋਏਗਾ। ਇਸ ਲਈ ਚੰਗੀ ਨੀਅਤ ਦੇ ਨਾਲ ਕੰਮ ਕਰਨਾ ਸਾਨੂੰ ਇਹ ਸਾਡੇ ਗੁਰੂ ਗੁਰੂ ਨੇ ਗੁੜ੍ਹਤੀ ਦਿੱਤੀ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਗੁਰੂ ਅਰਜਨ ਦੇਵ ਜੀ ਨੇ ਬੈਂਕਿੰਗ ਦੀ ਜਾਂਚ ਸਿਖਾਈ। ਤੋ ਮੈਂ ਜ਼ਿਆਦਾ ਲੰਬਾ ਨਹੀਂ ਕਹਿੰਦਾ ਕਿ ਬੈਂਕਿੰਗ ਵਾਸਤੇ ਗੁਰੂ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਸੁਖਮਨੀ ਸਾਹਿਬ ਵਿੱਚ ਇਹ ਆਗਿਆ ਕੀਤੀ ਕਿ ਜਿਹੜਾ ਬੈਂਕ ਦਾ ਪੈਸਾ ਲਓ ਜਾਂ ਕਿਸੇ ਤੋਂ ਲਓ, ਉਹਦਾ ਪੈਸਾ ਇਮਾਨਦਾਰੀ ਨਾਲ ਵਾਪਸ ਕਰੋ, ਫਿਰ ਤੁਹਾਨੂੰ ਉਹ ਚਾਰ ਗੁਣਾ ਪੈਸਾ ਦੇ ਦੇਗਾ। ਤੁਸੀਂ ਮਲਟੀਪਲਾਈ ਕਰੋ। ਮੈਂ ਤੁਹਾਨੂੰ ਆਪਣੀ ਮਿਸਾਲ ਦਿੰਦਾ ਕਿ ਮੈਂ ਜਦੋਂ ਟੀ ਵੀ ਚੈਨਲ ਸ਼ੁਰੂ ਕੀਤਾ ਤਾਂ ਮੇਰੇ ਕੋਲੋਂ ਦੂਰਦਰਸ਼ਨ ਨੇ ਬਾਰਾਂ ਕਰੋੜ ਰੁਪਏ ਦੀ ਡਿਮਾਂਡ ਕੀਤੀ ਅਤੇ ਮੇਰੇ ਕੋਲ ਪੈਸੇ ਹੈ ਨਹੀਂ ਸੀ। ਮੇਰੀ ਗੁੱਡਵਿਲ ਬੈਂਕ ਦੇ ਵਿੱਚ ਸੀ ਔਰ ਮੈਂ ਚਲਾ ਗਿਆ ਬੈਂਕ ਵਿੱਚ ਕਿ ਮੈਂ ਇਹ ਟੀਵੀ ਚੈਨਲ ਦੀ ਗੌਰਮੈਂਟ ਨੂੰ ਪੇਮੈਂਟ ਕਰਨੀ ਹੈ ਬਾਰਾਂ ਕਰੋੜ ਰੁਪਏ ਦੀ। ਉਹਨਾਂ ਨੇ, ਕਿਉਂਕਿ ਮੇਰਾ ਬੈਂਕ ਦੇ ਵਿੱਚ ਬਹੁਤ ਅੱਛਾ ਰੈਪੂਟੇਸ਼ਨ ਸੀ, ਉਹ ਕਹਿੰਦੇ, "ਦਰਦੀ ਸਾਹਿਬ, ਕੋਈ ਪ੍ਰੋਬਲਮ ਨਹੀਂ।" ਮੈਨੂੰ ਉਹਨਾਂ ਨੇ ਦੋ ਦਿਨਾਂ ਵਿੱਚ ਬਾਰਾਂ ਕਰੋੜ ਰੁਪਈਆ ਦੇ ਦਿੱਤਾ। ਤੋ ਇਹ ਹੈ ਦਿਆਨਤਦਾਰੀ ਦੀ ਗੱਲ। ਅੱਜ ਟਾਈਮ ਟੀਵੀ Chardikla ਵਰਲਡ ਦੇ ਵਿੱਚ one of the largest Punjabi T V channel ਹੈ ਔਰ ਸਾਰੀ ਵਰਲਡ ਦੇ ਵਿੱਚ ਅਵੇਲੇਬਲ ਹੈ। ਇਸ ਤਰ੍ਹਾਂ ਹੀ ਜਦੋਂ ਮੈਂ ਅਖਬਾਰ ਸ਼ੁਰੂ ਕੀਤਾ, ਉਦੋਂ ਵੀ ਬੈਂਕ ਨੇ ਮੇਰੀ ਮਦਦ ਕੀਤੀ ਔਰ ਅੱਜ ਮੇਰਾ ਅਖਬਾਰ ਪਹਿਲੇ ਚਾਰ ਪੰਜਾਬੀ ਦੇ ਅਖਬਾਰਾਂ ਵਿੱਚੋਂ, ਅ, ਵੱਡੇ ਅਖਬਾਰਾਂ ਵਿੱਚੋਂ ਹੈ। ਤੋ ਐਜੂਕੇਸ਼ਨ ਦੇ ਵਿੱਚ ਮੇਰੀ ਵਾਈਫ ਨੇ ਕੰਮ ਕੀਤਾ।
ਦਰਦੀ ਸਾਹਿਬ, ਮੈਂ ਤੁਹਾਡੇ ਕੋਲ ਵਾਪਸ ਮੁੜ ਕੇ ਆਵਾਂਗਾ ਕਿਉਂਕਿ
ਹਾਂ, ਮੈਂ ਖਤਮ ਕਰ ਰਿਹਾ। ਔਰ ਇਹਨਾਂ ਨੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸ਼ੁਰੂ ਕੀਤੇ। ਪਹਿਲਾਂ ਬਖਸ਼ੀ ਸਾਹਿਬ ਦੇ ਗ੍ਰੈਂਡਫਾਦਰ ਨੇ ਦਿੱਲੀ 'ਚ ਸ਼ੁਰੂ ਕੀਤੇ, ਅੱਜ ਪੱਚੀ ਦੇ ਕਰੀਬ ਇੰਸਟੀਚਿਊਟ ਚੱਲ ਰਹੇ ਨੇ। ਫਿਰ ਮੇਰੇ ਵਾਈਫ ਨੇ ਸ਼ੁਰੂ ਕੀਤੇ, she is running five educational institutions. ਤੋ ਜਿਹੜਾ ਵੀ ਕੰਮ ਵਾਹਿਗੁਰੂ ਦੀ ਓਟ ਲੈ ਕੇ ਅਸੀਂ ਅਰਦਾਸ ਕਰਕੇ ਕਰਦੇ ਹਾਂ, ਨੇਕ ਨੀਤੀ ਨਾਲ ਕਰਦੇ ਹਾਂ। ਔਰ ਢਾਈ ਸੌ ਬੰਦਿਆਂ ਦੀ ਇੰਪਲੋਇਮੈਂਟ ਇਹਨਾਂ ਕੋਲ ਹੈ, ਛੇ ਸੌ ਬੰਦਿਆਂ ਦੀ ਮੇਰੇ ਕੋਲ ਹੈ। ਇੰਨੇ ਲੋਕ ਕੰਮ ਕਰਦੇ ਨੇ ਔਰ ਸੈਲਫਲੈਸ ਹੋ ਕੇ ਆਪਣਾ ਸਮਝ ਕੇ ਕਰਦੇ ਨੇ। ਤਾਂ ਉਹਨਾਂ 'ਚ ਇਹ ਭਾਵਨਾ ਪੈਦਾ ਕਰਨ ਦੀ ਜੋ ਹੈ, ਇਹ ਸਿੱਖਾਂ ਨੂੰ ਜਾਂਚ ਆਉਂਦੀ ਹੈ ਕਿ ਕਿਸ ਤਰ੍ਹਾਂ ਅਸੀਂ ਉਹਨਾਂ 'ਚ ਇਸ ਤਰ੍ਹਾਂ ਦੀ ਭਾਵਨਾ ਪੈਦਾ ਕਰ ਸਕਦੇ ਹਾਂ।
ਜੀ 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 Thank you, thank you ਦਰਦੀ ਸਾਹਿਬ।
ਗੁਰਬਾਣੀ ਕਹਿੰਦੀ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਯਾਨੀ ਅਗਰ ਤੁਸੀਂ ਕਿਸੇ ਦਾ ਹੱਕ ਮਾਰ ਰਹੇ ਹੋ, ਤੁਸੀਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰ ਰਹੇ ਹੋ, ਕਿਸੇ ਦਾ ਹੱਕ ਹੈ, ਤੁਸੀਂ ਉਹ ਉਹਨੂੰ ਆਪਣੇ ਕੋਲ ਲਿਆਉਣਾ ਚਾਹੁੰਦੇ ਹੋ, ਤੇ ਉਹ ਹਿੰਦੂ ਵਾਸਤੇ ਗਾਂ ਖਾਣ ਦੇ ਸਮਾਨ ਹੈ ਤੇ ਮੁਸਲਮਾਨ ਦੇ ਵਾਸਤੇ ਸੂਰ ਖਾਣ ਦੇ ਸਮਾਨ ਹੈ, ਕਿਉਂਕਿ ਉਸ ਟਾਈਮ ਇਹ ਦੋ ਹੀ ਜਿਹੜੇ ਨੇ ਮਜ਼ਹਬ ਚੱਲਦੇ ਸਨ। ਜਿੰਨਾ ਚਿਰ ਸੋਲਾਂ ਸੌ ਨੱਬੇ ਦੇ ਅੰਦਰ ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਨਹੀਂ ਸਾਜਿਆ, ਉਸ ਤੋਂ ਪਹਿਲਾਂ ਦੋ ਹੀ ਧਰਮ ਮੇਨ ਸਨ। ਸੋ ਇਹ ਸਿਧਾਂਤ ਜਿਹੜਾ ਹੈ, ਗੁਰਬਾਣੀ ਦੀਆਂ ਲਾਈਨਾਂ ਜਿਹੜੀਆਂ ਨਾ, ਇਹ ਸਾਨੂੰ ਗਲਤ ਪਾਸੇ ਜਾਣ ਹੀ ਨਹੀਂ ਦਿੰਦੀਆਂ। ਮੈਂ ਫਿਰ ਦੁਹਰਾ ਰਿਹਾ, ਐਕਸੈਪਸ਼ਨਸ ਆਰ ਆਲਵੇਜ਼ there, ਲੇਕਿਨ ਤੁਸੀਂ ਅਗਰ ਓਵਰਆਲ ਦੇਖੋਗੇ, ਕੰਪੈਰੀਟਿਵ ਸਟੱਡੀ ਕਰੋਗੇ, ਤੇ ਤੁਹਾਨੂੰ ਬਹੁਤ ਘੱਟ ਸਿੱਖ ਐਂਟਰਪ੍ਰੈਨਿਓਰ, ਬਹੁਤ ਘੱਟ ਸਿੱਖ ਐਡਵੋਕੇਟਸ, ਬਹੁਤ ਘੱਟ ਸਿੱਖ ਪ੍ਰੋਫੈਸ਼ਨਲ ਐਸੇ ਮਿਲਣਗੇ ਜਿਹੜੇ ਜ਼ਮੀਰ ਨੂੰ ਮਾਰ ਕੇ ਕੰਮ ਕਰਦੇ ਹੋਣ। ਇਹਨਾਂ ਦੀ ਗਿਣਤੀ ਬਿਲਕੁਲ ਤੁਹਾਨੂੰ ਨਾ ਦੇ ਬਰਾਬਰ ਮਿਲ ਮਿਲੇਗੀ ਅਗਰ ਤੁਸੀਂ ਇਹਨੂੰ ਕੰਪੇਅਰ ਕਰਦੇ ਹੋ ਵਿਦ ਅਦਰ। ਇਹ ਤੁਹਾਨੂੰ ਬੜਾ ਘੱਟ ਮਿਲੇਗਾ ਜੀ। ਇੱਕ ਐਡਵੋਕੇਟ ਦੇ ਤੌਰ ਤੇ ਸਾਡਾ ਜਿਹੜਾ ਪ੍ਰਾਇਮਰੀ ਗੋਲ ਹੁੰਦਾ ਹੈ, ਉਹ ਇਹ ਹੁੰਦਾ ਕਿ ਸਾਡਾ ਕਲਾਇੰਟ ਜਿਹੜਾ ਉਹ ਜਿੱਤਣਾ ਚਾਹੀਦਾ ਹੈ। ਕਿੱਦਾਂ ਜਿੱਤਦਾ ਹੈ, ਉਹਦੇ ਵਾਸਤੇ ਕੀ ਐਫਰਟਸ ਕਰਨੇ ਪੈਂਦੇ ਹੈ, ਉਹ ਪ੍ਰਾਇਮਰੀ ਗੋਲ ਹੁੰਦਾ ਹੈ। ਲੇਕਿਨ ਇੱਕ ਚੀਜ਼ ਤੁਹਾਨੂੰ ਮੈਂ ਦੱਸ ਦਿਆਂ ਕਿ ਅਗਰ ਤੁਹਾਡੇ ਕਲਾਇੰਟ ਦੇ ਅੰਦਰ ਹੰਡਰਡ ਪਰਸੈਂਟ ਝੂਠ ਹੈ, ਸੱਚਾਈ ਨਹੀਂ ਹੈ, ਤੇ ਤੁਸੀਂ ਕਿੰਨੇ ਵੀ ਐਫਰਟ ਕਰ ਲਓ, ਅਲਟੀਮੇਟਲੀ ਉਹ ਜਿੱਤੇਗਾ ਨਹੀਂ। ਔਰ ਇਸ ਚੀਜ਼ ਨੂੰ ਗੁਰਬਾਣੀ ਵੀ ਕਹਿੰਦੀ ਹੈ, ਓੜਕ ਸੱਚ ਰਹੀ। ਅਖੀਰ ਜਿਹੜੀ ਜਿੱਤ ਹੈ ਉਹ ਸੱਚਾਈ ਦੀ ਹੋਣੀ ਹੈ। ਸੋ ਹਰ ਇੱਕ ਦੇ ਆਪਣੇ ਪ੍ਰਿੰਸੀਪਲ ਹੋ ਸਕਦੇ ਹੈ, ਹਰ ਇੱਕ ਦੇ ਆਪਣੇ ਅਸੂਲ ਹੋ ਸਕਦੇ ਹੈ, ਪਰ ਬੀਇੰਗ ਐਨ ਐਡਵੋਕੇਟ ਮੇਰਾ ਕੁਝ ਅਸੂਲ ਰਹਿੰਦੇ ਹੈ ਔਰ ਮੈਂ ਉਹਨਾਂ ਅਸੂਲਾਂ ਨੂੰ ਪਾਲਣ ਕਰਨ ਦੀ ਕੋਸ਼ਿਸ਼ ਕਰਨਾ, ਕਿਉਂਕਿ ਬਚਪਨ ਤੋਂ ਹੀ ਸਿੱਖੀ ਦੇ ਦਾਇਰੇ 'ਚ, ਗੁਰਮਤਿ ਸਿਧਾਂਤ ਦੇ ਵਿੱਚ ਮੈਂ ਪਲਿਆ ਵਧਿਆ ਔਰ ਮੇਰੀ ਮਾਂ ਨੇ ਮੇਰਾ ਬਚਪਨ ਜਿਹੜਾ ਨਾ ਉਹ ਨਿਖਾਰਿਆ ਸੀ ਗੁਰੂਆਂ ਦੀਆਂ ਸਾਖੀਆਂ ਸੁਣਾ ਕੇ, ਸਾਹਿਬਜ਼ਾਦਿਆਂ ਦੀਆਂ, ਸ਼ਹੀਦਾਂ ਦੀਆਂ ਤੇ ਗੁਰਬਾਣੀ ਦੇ ਸਿਧਾਂਤ ਸੁਣਾ ਕੇ। ਸੋ ਉਹ ਸਿਧਾਂਤ ਜਿਹੜੇ ਆ, ਉਹ ਬੀਇੰਗ ਐਨ ਐਡਵੋਕੇਟ ਵੀ ਮੈਨੂੰ ਅਗਰ ਮੈਨੂੰ ਲੱਗਦਾ ਕਿ ਮੇਰਾ ਕਲਾਇੰਟ ਜਿਹੜਾ ਹੈ ਉਹ ਅਜਿਹਾ ਕਲਾਇੰਟ ਹੈ ਜਿਹੜਾ ਹੰਡਰਡ ਪਰਸੈਂਟ ਜਿਹੜਾ ਹੈ ਉਹ ਝੂਠਾ ਹੈ, ਔਰ ਸਭ ਤੋਂ ਵੱਡੀ ਗੱਲ ਉਹਨੇ ਅਜਿਹਾ ਕ੍ਰਾਈਮ ਕੀਤਾ ਜਿਹੜਾ ਕ੍ਰਾਈਮ ਮੰਨ ਲਓ ਕ੍ਰਾਈਮ ਅਗੇਂਸਟ ਵੀਮਨ ਹੈ, ਕਿਸੇ ਬੱਚੇ ਦੇ ਨਾਲ ਨਜਾਇਜ਼ ਹੋ ਰਹੀ ਹੈ, ਜਾਂ ਕੋਈ ਐਸਾ ਕ੍ਰਾਈਮ ਹੈ ਜਿਹਦੇ ਨਾਲ ਕਿਸੇ ਗਰੀਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਣ ਜਾ ਰਿਹਾ ਹੈ, ਕਿਸੇ ਗਰੀਬ ਦਾ ਜਿਹੜਾ ਹੈ ਇੱਕ ਪੂਰਾ ਕੈਰੀਅਰ ਤਬਾਹ ਹੋਣ ਜਾ ਰਿਹਾ ਹੈ, ਜਾਂ ਉਹਦੀ ਪੂਰਾ ਦਾ ਪੂਰਾ ਜੋ ਉਹਦੀ ਸਾਰੀ ਉਮਰ ਦੀ ਕਮਾਈ ਹੈ, ਕੋਈ ਕਬਜ਼ਾ ਕੀਤਾ ਹੈ ਕਿਸੇ ਨੇ ਨਜਾਇਜ਼ ਔਰ ਕਿਸੇ ਗਰੀਬ ਦੇ ਘਰ ਤੇ ਕਬਜ਼ਾ ਕੀਤਾ, ਲੇਕਿਨ ਉਹ ਮੇਰੇ ਕੋਲ ਆ ਗਿਆ ਬੀਇੰਗ ਏ ਕਲਾਇੰਟ ਬਣ ਕੇ। ਮੇਰੀ ਹਮੇਸ਼ਾ ਪ੍ਰੈਫਰੈਂਸ ਹੁੰਦੀ ਹੈ ਕਿ ਮੈਂ ਉਹਨੂੰ ਹੱਥ ਜੋੜ ਦਿੰਦਾ ਕਿ ਨਹੀਂ, ਮੈਂ ਮਾਫੀ ਚਾਹੁੰਦਾ, ਤੁਹਾਡਾ ਕੇਸ ਮੈਂ ਨਹੀਂ ਲੜ ਸਕਾਂਗਾ, ਕਿਉਂਕਿ ਉਹ ਜਿਹੜੇ ਸਿਧਾਂਤ ਹੈ ਜੋ ਸਿੱਖੇ ਹੈ, ਉਹ ਸਿਧਾਂਤ ਮੈਨੂੰ ਬਿਲਕੁਲ ਅਲਾਓ ਨਹੀਂ ਕਰਦੇ ਕਿ ਮੈਂ ਬਿਲਕੁਲ ਅੱਖਾਂ ਦੇਖ ਕੇ ਬੰਦ ਕਰ ਲਾਂ ਔਰ ਸਾਹਮਣੇ ਸਾਰਾ ਕੁਝ ਨਜ਼ਰ ਆ ਰਿਹਾ ਹੈ, ਲੇਕਿਨ ਨਜ਼ਰ ਆਉਣ ਦੇ ਬਾਵਜੂਦ ਵੀ ਮੈਂ ਕਹਾਂ ਕਿ ਨਹੀਂ, ਠੀਕ ਹੈ, ਮੈਨੂੰ ਤੇ ਪੈਸੇ ਮਿਲ ਰਹੇ ਆ, ਮੈਨੂੰ ਕੀ। ਲੇਕਿਨ ਜਿਹੜਾ ਮੇਰਾ ਸਿਧਾਂਤ ਹੈ, ਜਿਹੜਾ ਸਿੱਖੀ ਦਾ ਸਿਧਾਂਤ ਹੈ, ਉਹ ਸਿਧਾਂਤ ਖਾਲੀ ਬੀਇੰਗ ਐਨ ਐਡਵੋਕੇਟ ਮੇਰੇ ਤੇ ਲਾਗੂ ਨਹੀਂ ਹੁੰਦਾ, ਉਹ ਸਾਰੇ ਐਂਟਰਪ੍ਰੈਨਿਓਰਸ ਤੇ ਵੀ ਲਾਗੂ ਹੁੰਦਾ। Exceptions are always there, exception ਤੁਹਾਨੂੰ ਹਰ ਜਗ੍ਹਾ ਮਿਲਣਗੀਆਂ, ਲੇਕਿਨ ਜਿਹੜਾ ਗੁਰਸਿੱਖੀ ਦਾ ਸਿਧਾਂਤ ਹੈ ਉਹ ਦੋ ਚੀਜ਼ਾਂ ਤੇ ਜਿਹੜਾ ਹੈ, ਮੈਂ ਸਿਰਫ ਦੋ ਤੁਹਾਨੂੰ ਦੱਸਣਾ ਚਾਹਾਂਗਾ ਜਿਨ੍ਹਾਂ ਤੇ ਬਹੁਤ ਜ਼ਿਆਦਾ ਜਿਹੜਾ ਉਹ ਬੇਸਡ ਹੈ। ਇੱਕ ਤਾਂ ਇਹ ਹੈ ਕਿ ਜਿਹੜੇ ਸਿਧਾਂਤ ਤੁਸੀਂ ਤਿੰਨ ਕਹੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਨਾਮ ਜਪਣਾ ਉਹ ਹਰ ਇੱਕ ਜਗ੍ਹਾ ਹੈ, ਲੇਕਿਨ ਕਿਰਤ ਕਰੋ ਦਾ ਮਤਲਬ ਇਹ ਹੈ ਕਿ ਹਾਰਡ ਵਰਕ ਕਰੋ, ਆਪਣੇ ਕੰਮ ਦੇ ਅੰਦਰ ਸ਼ਾਰਟਕਟ ਮਾਰਨ ਦੀ ਕੋਸ਼ਿਸ਼ ਨਾ ਕਰੋ, ਹਾਰਡ ਵਰਕ ਕਰਕੇ ਅੱਗੇ ਵਧੋ। ਔਰ ਤੁਸੀਂ ਜਿੰਨੇ ਵੀ ਟੌਪ ਸਿੱਖ ਐਂਟਰਪ੍ਰੈਨਿਓਰਸ ਹੈ ਉਹਨਾਂ ਦੀ ਹਿਸਟਰੀ ਚੱਕ ਕੇ ਦੇਖ ਲਓ, ਚਾਹੇ ਉਹ ਇੱਥੇ ਨੇ, ਚਾਹੇ ਉਹ ਸਾਡਾ ਡਾਇਸਪੋਰਾ ਬਾਹਰ ਬੈਠਾ ਹੈ, ਉਹਨਾਂ ਨੇ ਬਿਲਕੁਲ ਗਰਾਸ ਰੂਟ ਤੋਂ ਸ਼ੁਰੂ ਕੀਤਾ, ਬਿਲਕੁਲ ਸਕ੍ਰੈਚ ਤੋਂ ਸ਼ੁਰੂ ਕੀਤਾ ਔਰ with their hard work they reach to top. ਇਹ ਰਿਹਾ। ਸੈਕਿੰਡ, ਵੰਡ ਛਕੋ, ਕਿ ਜੋ ਤੁਹਾਡੀ ਜਿਹੜੇ ਦਰਦੀ ਸਾਹਿਬ ਨੇ ਵੀ ਜ਼ਿਕਰ ਕੀਤਾ ਦਸਵੰਧ ਦੀ, ਕਿ ਜੋ ਤੁਹਾਡੇ ਕੋਲ ਆ ਰਿਹਾ ਉਹ ਸਮਾਜ ਦੇ ਭਲੇ ਵਾਸਤੇ, ਗਰੀਬ ਵਾਸਤੇ। ਗੁਰਬਾਣੀ ਕਹਿੰਦੀ ਹੈ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਗਰ ਤੁਸੀਂ ਗਰੀਬ ਦੇ ਮੂੰਹ 'ਚ ਰੋਟੀ ਪਾ ਰਹੇ ਹੋ ਤਾਂ ਸਮਝ ਲਓ ਗੁਰੂ ਦੀ ਗੋਲਕ ਦੇ ਵਿੱਚ ਪਾ ਰਹੇ ਹੋ। ਇਹ ਸੈਕਿੰਡ ਸਿਧਾਂਤ ਹੈ, ਇਹ ਐਡਵੋਕੇਟਸ ਹੈ ਜਾਂ ਕੋਈ ਪ੍ਰੋਫੈਸ਼ਨਲ ਹੈ ਜਾਂ ਐਂਟਰਪ੍ਰੈਨਿਓਰਸ ਹੈ, ਸਭ ਤੇ ਲਾਗੂ ਹੁੰਦਾ ਹੈ। ਸੈਕਿੰਡ, ਇੱਕ ਹੋਰ ਬੜੀ ਇੰਪੋਰਟੈਂਟ ਚੀਜ਼ ਹੈ ਜਿਹੜੀ ਜਿੱਥੇ ਆ ਕੇ ਸਾਨੂੰ ਜਿਹੜੀ ਹੈ ਗੁਰਬਾਣੀ ਰਸਤਾ ਦਿਖਾਉਂਦੀ ਹੈ, ਅਸੀਂ ਕਿਸੇ ਵੀ ਪ੍ਰੋਫੈਸ਼ਨ 'ਚ ਹਾਂ। ਗੁਰਬਾਣੀ ਕਹਿੰਦੀ ਹੈ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਯਾਨੀ ਅਗਰ ਤੁਸੀਂ ਕਿਸੇ ਦਾ ਹੱਕ ਮਾਰ ਰਹੇ ਹੋ, ਤੁਸੀਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰ ਰਹੇ ਹੋ, ਕਿਸੇ ਦਾ ਹੱਕ ਹੈ, ਤੁਸੀਂ ਉਹ ਉਹਨੂੰ ਆਪਣੇ ਕੋਲ ਲਿਆਉਣਾ ਚਾਹੁੰਦੇ ਹੋ, ਤੇ ਉਹ ਹਿੰਦੂ ਵਾਸਤੇ ਗਾਂ ਖਾਣ ਦੇ ਸਮਾਨ ਹੈ ਤੇ ਮੁਸਲਮਾਨ ਦੇ ਵਾਸਤੇ ਸੂਰ ਖਾਣ ਦੇ ਸਮਾਨ ਹੈ, ਕਿਉਂਕਿ ਉਸ ਟਾਈਮ ਇਹ ਦੋ ਹੀ ਜਿਹੜੇ ਨੇ ਮਜ਼ਹਬ ਚੱਲਦੇ ਸਨ। ਜਿੰਨਾ ਚਿਰ ਸੋਲਾਂ ਸੌ ਨੜਿੰਨਵੇਂ ਦੇ ਅੰਦਰ ਗੁਰੂ ਸਾਹਿਬ ਨੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਨਹੀਂ ਸਾਜਿਆ, ਉਸ ਤੋਂ ਪਹਿਲਾਂ ਦੋ ਹੀ ਧਰਮ ਮੇਨ ਸਨ। ਸੋ ਇਹ ਸਿਧਾਂਤ ਜਿਹੜਾ ਹੈ, ਗੁਰਬਾਣੀ ਦੀਆਂ ਲਾਈਨਾਂ ਜਿਹੜੀਆਂ ਨਾ, ਇਹ ਸਾਨੂੰ ਗਲਤ ਪਾਸੇ ਜਾਣ ਹੀ ਨਹੀਂ ਦਿੰਦੀਆਂ। ਮੈਂ ਫਿਰ ਦੁਹਰਾ ਰਿਹਾ, ਐਕਸੈਪਸ਼ਨਸ ਆਰ ਆਲਵੇਜ਼ there, ਲੇਕਿਨ ਤੁਸੀਂ ਅਗਰ ਓਵਰਆਲ ਦੇਖੋਗੇ, ਕੰਪੈਰੀਟਿਵ ਸਟੱਡੀ ਕਰੋਗੇ, ਤੇ ਤੁਹਾਨੂੰ ਬਹੁਤ ਘੱਟ ਸਿੱਖ ਐਂਟਰਪ੍ਰੈਨਿਓਰ, ਬਹੁਤ ਘੱਟ ਸਿੱਖ ਐਡਵੋਕੇਟਸ, ਬਹੁਤ ਘੱਟ ਸਿੱਖ ਪ੍ਰੋਫੈਸ਼ਨਲ ਐਸੇ ਮਿਲਣਗੇ ਜਿਹੜੇ ਜ਼ਮੀਰ ਨੂੰ ਮਾਰ ਕੇ ਕੰਮ ਕਰਦੇ ਹੋਣ। ਇਹਨਾਂ ਦੀ ਗਿਣਤੀ ਬਿਲਕੁਲ ਤੁਹਾਨੂੰ ਨਾ ਦੇ ਬਰਾਬਰ ਮਿਲ- ਮਿਲੇਗੀ ਅਗਰ ਤੁਸੀਂ ਇਹਨੂੰ ਕੰਪੇਅਰ ਕਰਦੇ ਹੋ ਵਿਦ ਅਦਰ। ਇਹ ਤੁਹਾਨੂੰ ਬੜਾ ਘੱਟ ਮਿਲੇਗਾ ਜੀ।